ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵੈਬ ਟੀਵੀ। ਅੱਜ ਤੁਹਾਨੂੰ ਇੱਕ ਐਸੀ ਸ਼ਖਸੀਅਤ ਨਾਲ ਮਿਲਾਉਂਦੇ ਹਾਂ ਜੋ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈ। ਹਾਂਜੀ, ਗੱਲ ਕਰਦੇ ਹਾਂ ਅਸੀਂ ਸਾਬਕਾ ਸੂਬੇਦਾਰ ਸਰਦਾਰ ਪਿਆਰਾ ਸਿੰਘ ਸੰਧੂ ਦੇ ਬੇਟਿਆਂ ਦੀ, ਜਿਨ੍ਹਾਂ ਦੇ ਦੋ ਬੇਟੇ ਹਨ। ਕਾਮਰੇਡ ਸਰਦਾਰ ਪਿਆਰਾ ਸਿੰਘ ਸੰਧੂ ਅੰਬਾਲਾ ਤੋਂ ਆ ਕੇ ਜ਼ਿਲ੍ਹਾ ਫਤਿਹਾਬਾਦ ਦੇ ਪਿੰਡ ਅਹਿਰਵਾਂ 'ਚ ਆ ਕੇ ਵਸਿਆ। ਜੇ ਗੱਲ ਕਰੀਏ ਰਘਬੀਰ ਸਿੰਘ ਸੰਧੂ ਦੀ ਤਾਂ ਉਹ ਸ਼ੁਰੂ ਤੋਂ ਹੀ ਸਮਾਜ ਸੇਵਾ ਅਤੇ ਰਾਜਨੀਤੀ ਨਾਲ ਜੁੜੇ ਹੋਏ ਹਨ। ਉਹਨਾਂ ਦੇ ਛੋਟੇ ਭਰਾ ਸਰਦਾਰ ਓਂਕਾਰ ਸਿੰਘ ਸੰਧੂ ਫਤਿਹਾਬਾਦ ਵਿੱਚ ਬਿਜ਼ਨਸਮੈਨ ਹਨ। ਰਘਬੀਰ ਸਿੰਘ ਸੰਧੂ ਦਾ ਪੂਰਾ ਪਰਿਵਾਰ USA ਵਿੱਚ ਪੱਕਾ ਹੈ। ਰਘਬੀਰ ਸਿੰਘ ਸੰਧੂ ਨੂੰ ਰਾਜਨੀਤੀ ਦੇ ਨਾਲ-ਨਾਲ ਹਰਿਆਲੀ ਨੂੰ ਕਾਇਮ ਰੱਖਣ ਵਾਸਤੇ ਬੂਟੇ ਲਾਉਣ ਦਾ ਬੜਾ ਸ਼ੌਕ ਹੈ। ਕਾਮਰੇਡ ਰਘਬੀਰ ਸਿੰਘ ਸੰਧੂ ਨੇ ਪਿੰਡ ਵਿੱਚ ਅਨੇਕਾਂ ਹੀ ਫੁੱਲਦਾਰ, ਛਾਂਦਾਰ ਪੇੜ ਪੌਦੇ ਲਾਏ ਹਨ। ਉੱਥੇ ਹੀ ਰਘਬੀਰ ਸਿੰਘ ਸੰਧੂ ਦੇ ਘਰ ਵਿੱਚ ਵੀ ਅਨੇਕਾਂ ਹੀ ਬੂਟੇ ਨਜ਼ਰ ਆ ਰਹੇ ਹਨ। ਜੇ ਗੱਲ ਕਰੀਏ ਰਘਬੀਰ ਸਿੰਘ ਸੰਧੂ ਦੀ ਤਾਂ USA ਜਾਣ ਤੋਂ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਰਹਿ ਚੁੱਕੇ ਹਨ। ਉਸ ਤੋਂ ਬਾਅਦ ਉਹ USA ਵਿੱਚ ਚਲੇ ਗਏ। ਹੁਣ ਰਘਬੀਰ ਸਿੰਘ ਸੰਧੂ ਦਾ ਪੂਰਾ ਪਰਿਵਾਰ USA ਦਾ ਵਸਨੀਕ ਹੈ ਅਤੇ ਓਂਕਾਰ ਸਿੰਘ ਸੰਧੂ ਦੇ ਬੱਚੇ ਵੀ ਵਿਦੇਸ਼ਾਂ ਵਿੱਚ ਹਨ। ਆਓ ਸੁਣਦੇ ਹਾਂ ਆਪਾਂ ਸਰਦਾਰ ਰਘਬੀਰ ਸਿੰਘ ਸੰਧੂ ਅਹਿਰਵਾ ਵਾਲੇ ਕੀ ਕਹਿ ਰਹੇ ਹਨ।
ਮੈਂ ਜੀ, ਮੇਰਾ ਨਾਮ ਆ ਰਘਬੀਰ ਸਿੰਘ ਸੰਧੂ ਤੇ ਮੇਰੇ ਨਾਲ ਬੈਠੇ ਨੇ ਮੇਰੇ ਛੋਟੇ ਭਰਾ ਬੈਠੇ ਨੇ ਭਾਈ ਓਂਕਾਰਵੀਰ ਸਿੰਘ ਸੰਧੂ। ਤੇ ਮੇਰਾ ਜਨਮ ਅੰਬਾਲੇ ਦਾ ਜਨਮ ਹੈ। ਮੇਰੇ ਫਾਦਰ ਸਾਹਿਬ ਸਾਡੇ ਸੀਗੇ ਮਿਲਟਰੀ ਵਿੱਚ ਸੀਗੇ ਉਸ ਟਾਈਮ। ਅਸੀਂ ਇੱਥੇ ਆ ਕੇ ਬੈਠੇ ਹਾਂ, ਅਸੀਂ ਇਸ ਪਿੰਡ 'ਚ ਬੈਠੇ ਹਾਂ, 1961 'ਚ ਆ ਕੇ ਬੈਠੇ ਹਾਂ ਇਸ ਪਿੰਡ ਦੇ ਵਿੱਚ। ਇਹ ਜ਼ਮੀਨ ਸਾਨੂੰ ਅਲਾਟ ਹੋਈ, ਪਾਕਿਸਤਾਨ ਵਾਲੀ ਜ਼ਮੀਨ ਅਲਾਟ ਇੱਥੇ ਹੋਈ ਸੀ। ਸਾਡੇ ਜੀ ਪਿਤਾ ਜੀ ਦਾ ਨਾਂ ਸੀ ਸਰਦਾਰ ਪਿਆਰਾ ਸਿੰਘ ਸੰਧੂ ਤੇ ਉਹ ਸੂਬੇਦਾਰ ਰਿਟਾਇਰ ਸੀ। ਉਹਨਾਂ ਦੀ ਖਾਸ ਗੱਲ ਕਰਨ ਵਾਲੀ ਗੱਲ ਹੈ, ਜ਼ਿਕਰਯੋਗ ਗੱਲ ਹੈ, 1947 ਦੇ ਦੰਗਿਆਂ ਵੇਲੇ ਉਹਨਾਂ ਨੂੰ ਮਿਲਟਰੀ 'ਚੋਂ ਟਰੱਕ ਮਿਲਿਆ ਸੀ। ਉਹਨਾਂ ਨੇ ਕੋਈ ਲਾਲਚ ਨਹੀਂ ਕੀਤਾ ਪੈਸੇ ਬਣਾਉਣ ਦਾ। ਉਹਨਾਂ ਨੇ ਪਿੰਡ ਦੇ ਲੋਕ ਕੱਢੇ, ਰਿਸ਼ਤੇਦਾਰ ਕੱਢੇ, ਆਪਣੇ ਸਮਾਨ ਲਿਆਉਣ ਦੀ ਪਰਵਾਹ ਨਹੀਂ ਕੀਤੀ। ਆਪ ਟਰੱਕ 'ਚ ਬਹਿਣ ਨੂੰ ਥਾਂ ਨਹੀਂ ਖਲੋਣ ਨੂੰ ਮਿਲਦਾ, ਉਹ ਟਰੱਕ ਦੇ ਗਾਡਾਂ 'ਤੇ ਬਹਿ ਕੇ ਆਉਂਦੇ ਰਹੇ। ਕਈ ਉਹਨਾਂ ਨੇ ਗੜੇ ਲਾਏ, ਉਹਨਾਂ ਨੇ ਇੱਕ ਕੀਤੀ ਮਿਸਾਲ ਕਾਇਮ ਕੀਤੀ। ਜੇ ਕੋਈ ਬੰਦਾ ਉਹ ਗਲਤ ਸੋਚਦਾ ਹੁੰਦਾ, ਜਿੰਨੇ ਮਰਜ਼ੀ ਪੈਸੇ ਬਣਾ ਲੈਂਦਾ ਉਦੋਂ। ਲੋਕਾਂ ਨੂੰ ਲਿਆਉਣ ਦੇ ਜਿਹੜੇ ਹਾਲਾਤ ਸੀ ਉਦੋਂ, ਤੇ ਉਹਨਾਂ ਦੇ ਜਿਹੜੇ ਸੁਭਾਅ 'ਚ ਕੁਛ ਗੱਲਾਂ ਹੈਗੀਆਂ ਸੀ, ਉਹ ਕੀਤੀਆਂ ਹੀ ਆਪਾਂ। ਉਹਨਾਂ ਨੇ ਫਿਰ ਆ ਕੇ ਇੱਥੇ ਜ਼ਮੀਨ ਜਿਹੜੀ ਸੀ, ਜੰਗਲ ਸੀ, ਬਹੁਤ ਮਿਹਨਤ ਕੀਤੀ ਉਹਨਾਂ ਨੇ, ਜੰਗਲ ਪੁੱਟੇ ਬਹੁਤ, ਮਤਲਬ 22 ਸਾਲ ਕੀਤੀ ਨੌਕਰੀ ਕੀਤੀ। 22 ਸਾਲ ਨੌਕਰੀ ਕਰਨ ਤੋਂ ਬਾਅਦ ਵੀ ਉਹਨਾਂ ਨੇ ਮਿਹਨਤ ਬਹੁਤ ਕੀਤੀ। ਉਹ ਜ਼ਮੀਨ ਮਤਲਬ ਕਿ ਆਮ ਲੋਕਾਂ ਨਾਲੋਂ ਪਹਿਲਾਂ ਆਬਾਦ ਕੀਤੀ। ਤੇ ਫਿਰ ਉਹਨਾਂ ਨੂੰ ਸ਼ੌਕ ਬਹੁਤ ਸੀ, ਬਲਦਾਂ ਦਾ ਸ਼ੌਕ ਸੀਗਾ ਬੜਾ ਜ਼ਿਆਦਾ। ਤੇ ਜੀ ਮੈਨੂੰ ਹੈ ਸ਼ੌਕ ਇਸ ਗੱਲ ਦਾ, ਥੋੜ੍ਹੀ ਜਿਹੀ ਇਹਦੀ ਅਹਿਮੀਅਤ ਦਾ ਮੈਨੂੰ ਪਤਾ। ਮੈਂ ਤਾਂ ਨਾ ਪਿੰਡ ਦੇ ਗਿਰਜਾ ਘਰ ਆ, ਉੱਥੇ ਬੂਟੇ ਲਵਾਏ। ਦੋ ਸਾਡੇ ਪਿੰਡ ਹੈਗੇ ਤੇ ਗੁਰਦੁਆਰਾ ਸਾਹਿਬ ਨੇ, ਉੱਥੇ ਵੀ ਬੂਟੇ ਲਵਾਏ। ਤੇ ਆਪਾਂ ਆਪਣਾ ਪਿੰਡ 'ਚ ਇੱਕ ਮਸਜਿਦ ਹੈ, ਉੱਥੇ ਵੀ ਲਵਾਏ ਬੂਟੇ। ਤੇ ਮੈਨੂੰ ਤਾਂ ਬੂਟਿਆਂ ਦਾ ਮਤਲਬ ਕਿ ਹੈ ਸ਼ੌਕ। ਅੱਛਾ, ਖੇਤ ਹੈ, ਉੱਥੇ ਵੀ ਲਵਾਏ।
ਖੇਤ ਆਪਣਾ ਰੋਡ ਦੇ ਉੱਤੇ, ਰਤੀਆ ਰੋਡ ਦੇ ਉੱਤੇ ਹੀ ਹੈ ਆਪਣਾ ਖੇਤ। ਇਹ ਨਹੀਂ, ਪਹਿਲਾਂ ਆਪਣੀ ਬਿਜਲੀ ਆਉਣ ਤੋਂ ਪਹਿਲਾਂ ਨਾ ਚੱਲਦੇ ਹੁੰਦੇ ਸੀਗੇ, ਆਪਣੀਆਂ ਮਸ਼ੀਨਾਂ ਚੱਲਦੀਆਂ ਸੀ, ਆਟਾ ਪੀਹਣ ਵਾਲੀਆਂ ਚੱਲਦੀਆਂ ਸੀ ਇੰਜਨ ਤੇ। ਤੇ ਇੰਜਨ ਤੋਂ ਪਹਿਲਾਂ ਜਦੋਂ ਇੰਜਨ ਵੀ ਨਹੀਂ ਸੀ ਹੁੰਦੇ, ਵਿਗਿਆਨ ਨੇ ਅਜੇ ਨਹੀਂ ਕੀਤਾ ਇੰਨਾ ਕੀਤਾ ਵਿਕਾਸ, ਉਦੋਂ ਮਤਲਬ ਕਿ ਆਪਣੇ ਪਾਕਿਸਤਾਨ ਬਣਨ ਤੋਂ ਪਹਿਲਾਂ ਨਾ ਬਲਦਾਂ ਦੇ ਨਾਲ ਆਟਾ ਪੀਸਦੇ ਸੀ, ਉਹਨੂੰ ਕਹਿੰਦੇ ਸੀ ਖਰਾਸ। ਤੇ ਲੋਕਾਂ ਦਾ ਮਨੋਰੰਜਨ ਦਾ ਕੋਈ ਸਾਧਨ ਨਹੀਂ ਸੀ ਹੁੰਦਾ। ਲੋਕ ਮਨੋਰੰਜਨ ਵਾਸਤੇ ਲੋਕ ਕਰਾਉਂਦੇ ਆਪਣਾ ਆਟਾ ਪੀਹਣ ਦਾ ਕਰਾਉਂਦੇ, ਕੰਪੀਟੀਸ਼ਨ ਹੁੰਦੇ ਸੀ, ਮੁਕਾਬਲੇ ਹੁੰਦੇ ਸੀ ਉੱਥੇ ਲਾਇਲਪੁਰ ਸੰਦਲਬਾਰ। ਉਹ ਲਾਇਲਪੁਰ ਸੰਦਲਬਾਰ ਦਾ ਸ਼ੌਂਕ ਫਿਰ ਇੱਥੇ ਆ ਕੇ ਮੁੱਕ ਗਿਆ। ਸਾਡੇ ਘਰੇ ਆ ਕੇ ਸਾਡੇ ਬਲਦਾਂ ਨੇ ਕੋਈ ਕੀਤਾ, ਰਿਕਾਰਡ ਕਾਇਮ ਕੀਤਾ। ਅਸੀਂ ਉਹਦਾ ਇੱਕ ਮਾਡਲ ਦਾ ਖਰਾਸ ਦਾ ਮਾਡਲ ਬਣਾਇਆ ਹੋਇਆ ਸੀ ਖੇਤ ਕਾ, ਆਪਾਂ ਆਪਣੇ ਮਕਾਨ ਦੇ ਵਿੱਚ ਬਣਾਇਆ ਹੋਇਆ ਵਾ। ਅਸੀਂ ਪਹਿਲਾਂ ਤਾਂ ਮੇਰੇ ਫਾਦਰ ਸੀ ਨਾ ਮਿਲਟਰੀ ਵਿੱਚ ਸੀ, ਮੈਂ ਕੀਤੀ ਗੱਲ ਤੁਹਾਡੇ ਨਾਲ, ਕਦੇ ਰਹੇ ਸ਼ਿਮਲੇ ਰਹੇ, ਕਦੇ ਅੰਬਾਲੇ ਰਹੇ, ਕਦੇ ਜਲੰਧਰ ਰਹੇ। ਹਾਂਜੀ, ਇਸ ਤਰ੍ਹਾਂ ਰਹੇ। ਅਸੀਂ ਮਤਲਬ ਕਿ ਬਕਾਇਦਾ ਜਦੋਂ ਪਹੁੰਚੇ ਉੱਥੋਂ ਉਹਨੂੰ ਮਤਲਬ ਕਿ ਲੈ ਕੇ ਮਿਲਟਰੀ 'ਚ ਪਦਾਈ ਰਿਟਾਇਰਮੈਂਟ ਲੈ ਕੇ ਜਦੋਂ ਆਏ ਪਿੰਡ 'ਚ ਆਏ ਨਾ ਜ਼ਮੀਨ ਤੇ, 61 'ਚ ਆਏ ਅਸੀਂ ਪਿੰਡ 'ਚ। ਹਾਂ, ਫਰਕ ਤੇ ਬਹੁਤ ਹੈ ਜੀ, ਬਹੁਤ ਉਹ ਹੈਗੇ ਨੇ, ਅਮੀਰ ਕੰਟਰੀ ਨੇ ਬਹੁਤ, ਮਤਲਬ ਕਿ ਸਾਫ਼ ਸਫਾਈ ਬੜੀ ਹੈ, ਕਦੇ ਕੋਈ ਕੂੜਾ ਨਹੀਂ ਵੇਖਿਆ, ਕਦੇ ਕੋਈ ਬਦਬੂ ਨਹੀਂ ਵੇਖੀ। ਤੇ ਹੈ ਹੀ ਹੈ ਜਿੱਦਾਂ ਦੀ ਕਰਪਸ਼ਨ ਕੋਈ ਨਹੀਂ ਹੈਗੀ ਜੋ ਇੱਥੇ ਆ, ਮਤਲਬ ਕਿ ਛੋਟੇ ਲੈਵਲ ਦੀ ਇਸ ਤਰ੍ਹਾਂ ਦੀ ਨਹੀਂ ਹੈਗੀ, ਵੱਡੇ ਲੈਵਲ ਦੀ ਤੇ ਸ਼ਾਇਦ ਹੋਊਗੀ ਉੱਥੇ। ਤੇ ਬੜਾ ਅੰਤਰ ਆ, ਖਾਣਾ ਪੀਣਾ ਸਾਫ਼ ਆ, ਹਵਾ ਸਾਫ਼ ਆ ਤੇ ਵਾਤਾਵਰਨ ਅੱਛਾ ਵਾ। ਨਹੀਂ, ਮੈਂ ਤੇ ਪਹਿਲਾਂ ਹੀ ਗੱਲ ਕੀਤੀ ਹੈ ਨਾ ਵੀ ਜਿੱਦਾਂ ਲੀਗਲੀ ਚੱਲ ਜਾਏ ਤੇ ਕੋਈ ਮਾੜੀ ਗੱਲ ਨਹੀਂ ਗੀ। ਤੇ ਜਿਹੜੇ ਜਾਂਦੇ ਨੇ ਡੋਂਕੀ ਲਾ ਖਾ ਕੇ ਜਾਂਦੇ ਨੇ, ਏਜੰਟਾਂ ਦੇ ਹੱਥਾਂ 'ਤੇ ਚੜ੍ਹ ਕੇ ਜਾਂਦੇ ਨੇ, ਗਲਤ ਤਰੀਕੇ ਤੇ ਜਾਂਦੇ ਨੇ, ਉਹ ਗਲਤ ਆ ਕੰਮ, ਉਹ ਕੰਮ ਡੇਂਜਰਸ ਆ ਬਹੁਤ ਜ਼ਿਆਦਾ।